Punjab ਜੋ ਪੰਜ ਦਰਿਆਵਾਂ ਦੇ ਨਾਮ ਨੂੰ ਜਾਣਿਆ ਜਾਂਦਾ ਸੀ, ਜਿੱਥੋਂ ਦਾ ਪਾਣੀ ਅੰਮ੍ਰਿਤ ਵਾਂਗ ਮਿੱਠਾ ਸੀ, ਜਿੱਥੋਂ ਦੇ ਪਾਣੀ ਦੇ ਵਿੱਚੋਂ ਜ਼ਿੰਦਗੀ ਨਿਕਲਦੀ ਸੀ, ਪਰ ਅੱਜ ਉਹੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਦਰਿਆ ਵਗ ਰਹੇ ਨੇ, ਜਿਸ ਦਾ ਸਬੂਤ ਅਸੀਂ ਤੁਹਾਨੂੰ ਦਿੰਨੇ ਹਾਂ। ਅੱਜ ਇੱਕ ਨਵਾਂ ਖੁਲਾਸਾ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਹੀ ਦਵਾਈ ਨੂੰ ਨਸ਼ਿਆਂ ਦੇ ਤੌਰ ਤੇ ਵੇਚਿਆ ਜਾਂਦਾ ਹੈ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ Hemant Mittal ਤੇ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India ਦਾ ਪ੍ਰੋਗਰਾਮ ਗਰਾਊਂਡ ਜ਼ੀਰੋ। ਇਸ ਦੇ ਵਿੱਚ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਲੋਕ ਇੱਕ ਨਸ਼ਾ ਕਰਨ ਦੀ ਥਾਂ ਤੇ ਇੱਕ ਦਵਾਈ ਨੂੰ ਹਸਪਤਾਲ ਦੇ ਵਿੱਚੋਂ ਫ੍ਰੀ ਚ ਲੈ ਕੇ, ਨਸ਼ਾ ਛੱਡਣ ਦਾ ਬਹਾਨਾ ਲਾ ਕੇ ਉਸੇ ਦਵਾਈ ਨੂੰ ਵੇਚ ਕੇ ਨਸ਼ਾ ਕਰਦੇ ਨੇ ਔਰ ਕਿਵੇਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤੇ ਸਿਹਤ ਵਿਭਾਗ ਨੂੰ ਮੂਰਖ ਬਣਾਇਆ ਜਾਂਦਾ ਹੈ। ਇੱਕ ਇਨਸਾਨ ਜਿਹੜਾ ਕਿ ਹਸਪਤਾਲ ਦੇ ਵਿੱਚ ਜਾਂਦਾ ਹੈ ਔਰ ਨਸ਼ਾ ਛੱਡਣ ਲਈ ਦਵਾਈ ਲੈ ਕੇ ਆਉਂਦਾ ਹੈ ਔਰ ਉਸੇ ਦਵਾਈ ਨੂੰ ਨਸ਼ੇ ਦੇ ਰੂਪ ਦੇ ਵਿੱਚ ਲੋਕਾਂ ਨੂੰ ਵੇਚ ਕੇ ਉਸੇ ਤੋਂ ਲਿੱਤੇ ਹੋਏ ਪੈਸਿਆਂ ਨਾਲ ਉਹ ਦੁਬਾਰਾ ਜਾ ਕੇ ਫਿਰ ਚਿੱਟਾ ਖਰੀਦਦਾ ਹੈ ਜਾਂ ਹੋਰ ਕਿਸੇ ਕਿਸਮ ਦਾ ਨਸ਼ਾ ਖਰੀਦਦਾ ਹੈ ਔਰ ਉਸੇ ਨਸ਼ੇ ਨੂੰ ਕਰਕੇ ਫਿਰ ਉਹ ਮੌਤ ਦੇ ਮੂੰਹ ਦੇ ਵਿੱਚ ਚਲਾ ਜਾਂਦਾ ਹੈ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ ਕਿ ਕਿਵੇਂ ਲੋਕ ਹਸਪਤਾਲ ਦੇ ਵਿੱਚੋਂ ਲਈ ਹੋਈ ਫ੍ਰੀ ਦੇ ਵਿੱਚ ਦਵਾਈ ਨੂੰ ਵੇਚਦੇ ਨੇ।
ਹਾਂ, ਨਾਲ ਹੀ ਕਮਰਾ ਹੈ।
ਦੇਖਣਾ ਕਿ ਨਹੀਂ? ਤੈਨੂੰ ਕਿਹਾ ਤਾਂ ਹੈਗਾ। ਛੱਡ ਦੇ ਬਈ। ਉਹਦਾ ਤੇਰੇ ਗੋਲੀਆਂ ਖਾਣ ਨੂੰ ਫਿਰਦਾ ਹੀ ਵਿੱਚੋਂ।
ਵੱਡੀਆਂ ਨੇ ਇਹ।
ਨਹੀਂ ਨਹੀਂ, ਮੈਂ ਸਿੱਧਾ ਸਿੱਧਾ ਕਰਕੇ ਦਿੱਤਾ ਪੱਤਾ।
ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਕਿਵੇਂ ਲੋਕ ਬੇਖੌਫ ਹੋ ਕੇ ਜਿੱਥੋਂ ਹਸਪਤਾਲ ਚੋਂ ਦਵਾਈ ਲੈ ਰਹੇ ਨੇ, ਕੋਈ ਉਸੇ ਹਸਪਤਾਲ ਦੇ ਬਾਹਰ ਖੜੇ ਹੋ ਕੇ ਦਵਾਈ ਵੇਚ ਰਿਹਾ ਹੈ, ਕੋਈ ਉਸੇ ਹਸਪਤਾਲ ਦੇ ਅੰਦਰ ਖੜਾ ਹੋ ਕੇ ਹੀ ਦਵਾਈ ਵੇਚ ਰਿਹਾ ਹੈ। ਕਿੱਥੋਂ ਆਉਂਦਾ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਹੌਸਲਾ? ਕਿਉਂ ਇਹਨਾਂ ਨੂੰ ਪ੍ਰਸ਼ਾਸਨ ਤੋਂ ਡਰ ਨਹੀਂ ਲੱਗਦਾ ਤੇ ਕਿਉਂ ਇਹਨਾਂ ਦੇ ਉੱਤੇ ਨੱਥ ਨਹੀਂ ਪਾਈ ਜਾਂਦੀ? ਇਹੋ ਜਿਹੇ ਕਈ ਕਿਉਂ ਨੇ ਜਿਹੜੇ ਸਾਡੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ ਕਿ ਕਿਉਂ ਇਹਨਾਂ ਲੋਕਾਂ ਨੂੰ ਹਜੇ ਤੱਕ ਨਹੀਂ ਰੋਕਿਆ ਗਿਆ। ਇੰਨੀ ਸਖਤਾਈ ਦੇ ਬਾਵਜੂਦ ਵੀ, ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਬਾਵਜੂਦ ਵੀ, ਜਿੱਥੇ ਹਰ ਫੈਸਲਾ ਬਹੁਤ ਸਖਤੀ ਨਾਲ ਲਿਆ ਜਾਂਦਾ ਹੈ ਨਸ਼ਿਆਂ ਦੇ ਖਿਲਾਫ, ਪਰ ਇਹ ਲੋਕ ਅੱਜ ਵੀ ਆਪਣੀ ਮਨਮਾਨੀ ਕਰ ਰਹੇ ਨੇ। ਇਹ ਉਹ ਦਵਾਈ ਹੈ ਬਿਪਰੋਨੋਰਫਿਨ, ਜਿਹੜੀ ਕਿ ਨਸ਼ਾ ਛੱਡਣ ਲਈ ਹਸਪਤਾਲ ਦੇ ਵਿੱਚੋਂ ਫ੍ਰੀ 'ਚ ਦਿੱਤੀ ਜਾਂਦੀ ਹੈ, ਪਰ ਇਹ ਲੋਕ ਉਸੇ ਦਵਾਈ ਨੂੰ ਫ੍ਰੀ ਦੇ ਵਿੱਚ ਲੈ ਕੇ ਲੋਕਾਂ ਨੂੰ ਨਸ਼ੇ ਦੇ ਰੂਪ ਦੇ ਵਿੱਚ ਵਰਤਣ ਲਈ ਹੀ ਇਹ ਦਵਾਈ ਵੇਚ ਕੇ ਉਹਨਾਂ ਕੋਲੋਂ ਪੈਸੇ ਲੈ ਕੇ ਫਿਰ ਆਪਣਾ ਉਹੀ ਘਟੀਆ ਨਸ਼ਾ ਕਰਦੇ ਨੇ, ਜਿਹੜਾ ਕਿ ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਲੈ ਜਾਂਦਾ ਹੈ। ਨਸ਼ਿਆਂ ਦੇ ਖਿਲਾਫ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ, ਉਹਨਾਂ ਦੇ ਨਾਲ ਰਲ ਕੇ ਸਾਡੀ ਵੀ ਨਸ਼ਿਆਂ ਦੇ ਖਿਲਾਫ ਲੜਾਈ ਜਾਰੀ ਰਹੂਗੀ। ਇਸ ਦੇ ਵਿੱਚ ਸਾਨੂੰ ਤੁਹਾਡਾ ਵੀ ਸਾਥ ਚਾਹੀਦਾ ਹੈ। ਸਾਡਾ WhatsApp channel follow ਕਰ ਲਓ ਔਰ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਹਜੇ ਤੱਕ ਨਹੀਂ ਕੀਤਾ, ਕਿਉਂਕਿ ਤੁਹਾਡੇ ਇਸ ਤਰੀਕੇ ਨਾਲ ਕਰਨ ਨਾਲ ਸਾਨੂੰ ਵੀ ਹੌਸਲਾ ਮਿਲਦਾ ਹੈ ਤਾਂ ਕਿ ਅਸੀਂ ਵੀ ਆਪਣੀ ਜਾਨ ਤੇ ਖੇਲ ਕੇ ਤੁਹਾਡੇ ਲਈ ਹੋਰ ਇਹੋ ਜਿਹੇ ਖੁਲਾਸੇ ਕਰ ਸਕੀਏ। ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ ਔਰ ਚੈਨਲ ਦੇ ਲਿੰਕ ਨੂੰ ਵੀ ਸ਼ੇਅਰ ਕਰੋ ਤਾਂ ਕਿ ਹੋਰ ਲੋਕ ਆਪਣੇ ਨਾਲ ਜੁੜ ਸਕਣ। ਔਰ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਸੇ-ਪਾਸੇ ਕੋਈ ਵੀ ਨਸ਼ਾ ਵੇਚ ਰਿਹਾ ਹੈ ਜਾਂ ਕੋਈ ਨਸ਼ਾ ਕਰ ਰਿਹਾ ਹੈ ਜਾਂ ਕੋਈ ਨਸ਼ੇ ਦੀ ਖਰੀਦੋ ਫਰੋਖਤ ਕਰ ਰਿਹਾ ਹੈ, ਤਾਂ ਸਾਡੇ WhatsApp ਤੇ ਸਾਨੂੰ ਇੱਕ ਵਾਰ ਮੈਸੇਜ ਜ਼ਰੂਰ ਭੇਜੋ, ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਤਾਂ ਕਿ ਅਸੀਂ ਉਸ ਨੂੰ ਰਿਕਾਰਡ ਕਰਕੇ ਉਸ ਦਾ ਖੁਲਾਸਾ ਕਰ ਸਕੀਏ, ਤਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਐਕਸ਼ਨ ਲਿਆ ਜਾ ਸਕੇ ਔਰ ਉਸ ਨਸ਼ੇ ਨੂੰ ਰੋਕਿਆ ਜਾ ਸਕੇ।